ਗੱਡੀ ਵਿੱਚ ਡਿੱਗੀ। ਹਾਂ, ਪੌੜੀਆਂ ਨਾਲ ਜਿਹੜਾ ਲੱਗੇਗਾ ਉਹ ਭਾਵੇਂ ਨਿਕਲ ਜੇ।
ਬਈ ਇਹ ਭਾਰਾ ਸਿਲੰਡਰ ਐ, ਵਿੱਚ ਖਿੱਚ ਜਾਓ, ਚੰਗੇ ਰਹੋਗੇ।
ਇਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਪਲਟਿਆ ਜਾ ਕੇ ਵਿੱਚ ਡਿੱਗ ਗਿਆ ਮੇਰੇ ਹਿਸਾਬ ਨਾਲ।
ਨਹੀਂ ਨਿਕਲਦੇ, ਨਾਲ ਖਿੱਚ ਦੇਣਾ ਕੋਈ ਛੱਡ।
ਇਸ ਵੇਲੇ ਦੀ ਵੱਡੀ ਖਬਰ Sangrur ਤੋਂ ਆ ਰਹੀ ਹੈ, ਜਿੱਥੇ ਸਿਲੰਡਰ ਡਿਲੀਵਰੀ ਕਰਨ ਗਈ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਭਾਖੜਾ ਦੇ ਵਿੱਚ ਇੱਕ ਗੱਡੀ ਡਿੱਗੀ ਹੈ, ਜਿਸ ਤੋਂ ਬਾਅਦ ਸਿਲੰਡਰ ਪਾਣੀ ਦੇ ਵਿੱਚ ਤੈਰਦੇ ਹੋਏ ਵੇਖੇ ਜਾ ਸਕਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪਾਤਰਾ ਦੇ ਕੌਸ਼ਲ ਗੈਸ ਏਜੰਸੀ ਦੀ ਇੱਕ ਗੱਡੀ ਸੀ ਜੋ ਸਿਲੰਡਰਾਂ ਨਾਲ ਭਰੀ ਹੋਈ ਸੀ ਤੇ ਇਸੇ ਦਰਮਿਆਨ ਖਨੌਰੀ ਦੇ ਨਜ਼ਦੀਕ ਪਿੰਡ ਜੋਗੋਵਾਲ ਅਤੇ ਨਾਇਆਵਾਲਾ ਦੇ ਕੋਲ ਇਹ ਡਿਲੀਵਰੀ ਕਰਨ ਗਈ ਸੀ ਤੇ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਇਸ ਹਾਦਸੇ ਦੇ ਵਿੱਚ ਗੱਡੀ ਦਾ ਡਰਾਈਵਰ ਲਾਪਤਾ ਦੱਸਿਆ ਜਾ ਰਿਹਾ। ਹਾਲਾਂਕਿ ਗੋਤਾਖੋਰਾਂ ਦੇ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ। 7 ਭੈਣਾਂ ਦਾ ਇਕਲੌਤਾ ਭਰਾ ਸੀ ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦੇਰ ਸ਼ਾਮ ਦੀ ਇਹ ਘਟਨਾ ਹੈ। ਗੋਤਾਖੋਰਾਂ ਨੂੰ ਹਨੇਰੇ ਕਰਕੇ ਲਾਪਤਾ ਨੌਜਵਾਨ ਨੂੰ ਲੱਭਣ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਵੱਡਾ ਹਾਦਸਾ Sangrur ਦੇ ਵਿੱਚ ਵਾਪਰਿਆ, ਜਿੱਥੇ ਸਿਲੰਡਰ ਡਿਲੀਵਰੀ ਕਰਨ ਗਈ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਭਾਖੜਾ ਦੇ ਵਿੱਚ ਇਹ ਗੱਡੀ ਡਿੱਗ ਜਾਂਦੀ ਹੈ। ਹਾਲਾਂਕਿ ਇਹ ਹਾਦਸਾ ਕਿਵੇਂ ਵਾਪਰਿਆ, ਇਸ ਦੀ ਭਾਲ ਕੀਤੀ ਜਾ ਰਹੀ ਹੈ।
ਇਹ ਜੀ ਸਾਡੇ ਚਾਚੇ ਦਾ ਬੇਟਾ ਸੀਗਾ ਜੀ।
ਕੀ ਨਾਮ ਸੀ ਇਹਦਾ?
ਇਹਦਾ ਨਾਂ ਗੁਰਦਿੱਤਾ ਜੀ, ਉੱਦਾਂ ਗੁਰੀ ਗੁਰੀ ਕਹਿੰਦੇ ਨੇ ਜੀ ਇਹਨੂੰ। ਅਤੇ ਆਪਣੀ ਗੈਸ ਏਜੰਸੀ 'ਚ ਲੱਗਿਆ ਹੋਇਆ ਸੀਗਾ ਜੀ, ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਅਤੇ ਬਸ ਜੀ ਵਾਪਸ ਆ ਰਿਹਾ ਸੀਗਾ ਜੀ। ਹੁਣ ਕੀ ਭਾਣਾ ਵਰਤਿਆ ਇਹ ਤਾਂ ਕੁਝ ਕਹਿ ਨਹੀਂ ਸਕਦੇ।
ਕਿੰਨੇ ਭੈਣ ਭਰਾ ਨੇ ਇਹ?
ਭੈਣ ਜੀ ਸੱਤ ਭਰਾ, ਸੱਤ ਭੈਣਾਂ ਨੇ ਜੀ ਅਤੇ ਇੱਕ ਇੱਕ ਭਰਾ ਹੈ ਜੀ। ਬਸ ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ, ਛੋਟੀ ਆ, 2 ਕੁ ਸਾਲ ਦੀ ਗੁੜੀਆ ਜੀ। ਬਾਕੀ ਹੁਣ ਪਰਮਾਤਮਾ ਭਲੀ ਕਰੇ ਜੀ।
ਠੀਕ।
ਸਾਨੂੰ 8 ਵਜੇ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮਾਲੂਮ ਭਾਖੜਾ ਨਹਿਰ 'ਚ ਡਿੱਗ ਗਈ।
ਜੀ।
ਉਸ ਤੋਂ ਬਾਅਦ ਰਾਤ ਗੋਤਾਖੋਰ ਬੁਲਾਏ ਸੀ। ਰਾਤ ਹਨੇਰੇ 'ਚ ਗੋਤਾਖੋਰ ਭਾਖੜਾ ਨਹਿਰ ਵਿੱਚ ਨਹੀਂ ਵੜੇ। ਉਸ ਤੋਂ ਬਾਅਦ ਅੱਜ ਸਵੇਰੇ ਗੋਤਾਖੋਰਾਂ ਨੇ ਕ੍ਰੇਨ ਮੰਗਾ ਕੇ ਉਹਨੂੰ ਬਾਹਰ ਕੱਢਿਆ, ਜਿਸ ਵਿੱਚ ਕਿਸੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੀਕ ਪਤਾ ਨਹੀਂ ਲੱਗ ਸਕਿਆ ਜੀ।
ਕੀ ਕੁਝ ਆ ਜੋ ਇਸ ਵਿੱਚੋਂ ਨਹਿਰ 'ਚੋਂ ਕੀ ਕੱਢਿਆ ਗਿਆ ਸੀ ਕਰੇਨ ਦੇ ਨਾਲ?
ਕ੍ਰੇਨ ਦੇ ਨਾਲ ਬਲੈਰੋ ਪਿਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਤੇ ਜੋ ਕਿਸੇ ਵੱਲੋਂ ਕੋਈ ਇਤਲਾਹ ਕੀ ਆਈ ਸੀ ਆਪਾਂ ਨੂੰ, ਕੋਈ ਇਤਲਾਹ ਆਈ ਹਜੇ ਤੱਕ?
ਅਜੇ ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ ਜਿਹੜਾ ਵੀ ਭਾਖੜਾ ਨਹਿਰ ਵਿੱਚ ਵਿਅਕਤੀ ਡਿੱਗਿਆ ਸੀ।